ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ ਕੀ ਹਾਲ ਹੈ ਮੇਰੇ ਸ਼ਹਿਰ ਦਾ, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 23 ਜੁਲਾਈ 2025 ਤੇ ਸਵੇਰ ਦੇ 9 ਵਜੇ ਕੋਈ 8-9 ਮਿੰਟ ਹੋਏ ਨੇ। ਆ ਭਾਜੀ ਹੁਣੀ ਖੜੇ ਨੇ ਸਾਡੇ ਐਸਐਚਓ ਸਾਹਿਬ, ਆ ਦੋ ਭਰਾ ਖੜੇ ਨੇ। ਆ ਵੇਖੋ, ਇੱਕ ਤਾਂ ਬਿਲਕੁਲ ਹੀ ਪੂਰਾ, ਪਹਿਲਾਂ ਇਹਨਾਂ ਵੱਲ ਵੇਖ ਲਓ, ਐ ਪੂਰੇ ਪਾਣੀ ਨਾਲ ਤਰਬਤਰ, ਪੈਰਾਂ 'ਚ ਬੂਟ ਹੈ ਨਹੀਂ। ਤੇ ਆ ਇੱਕ ਹੋਰ ਮੇਰੇ ਵੀਰ ਹੋਣੀ ਨੇ, ਆਹ ਦੇਖ ਲਓ, ਇਹ ਮੇਰੇ ਵੀਰ ਨੇ, ਇਹਨਾਂ ਦੇ ਬਾਂਹ ਤੇ ਤੁਹਾਨੂੰ ਯਾਦ ਹੋਣਾ ਡਿਊਟੀ ਕਰਦਿਆਂ ਦੌਰਾਨ ਇੱਥੇ ਕਿਸੇ ਨੇ ਚਾਕੂ ਮਾਰਿਆ ਸੀਗਾ। ਤੇ ਇਹ ਭਾਜੀ ਹੋਣੀ ਨੇ ਮੌਕੇ। ਹਾਂਜੀ ਜੀ ਜੀ, ਬਿਲਕੁਲ ਬਿਲਕੁਲ। ਆਪਾਂ ਇੱਕ ਮਿੰਟ ਆਪਾਂ ਕਰਦੇ ਹਾਂ, ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਮੈਂ ਪਹਿਲਾਂ ਮੌਕਾ ਦੱਸ ਦਿਆਂ। ਆਹ ਦੇਖੋ ਤੁਸੀਂ, ਇੱਥੇ ਇਸ ਨਹਿਰ ਦੇ ਵਿੱਚ ਇੱਕ ਕਾਰ ਡੁੱਬ ਗਈ ਸਰ। ਜੇ ਤੁਸੀਂ ਦੇਖ ਰਹੇ ਹੋਵੋਗੇ ਤਾਂ ਇਹ ਇੱਥੋਂ ਜਿਹਾ ਤੁਹਾਨੂੰ ਦਿਖ ਰਿਹਾ ਨਾ ਪਾਣੀ ਥੋੜਾ ਜਿਹਾ ਉੱਭਰਵਾਂ, ਇਹ ਕਾਰ ਡੁੱਬੀ ਤੇ ਇਸ ਕਾਰ ਦੇ ਵਿੱਚ ਕੁਝ ਮੈਨੂੰ ਲੱਗਦਾ ਫੈਮਿਲੀ ਮੈਂਬਰ ਸੀਗੇ, ਉਹਨਾਂ ਨੂੰ ਇਹਨਾਂ ਪੁਲਿਸ ਵਾਲੇ ਮੁਲਾਜ਼ਮਾਂ ਨੇ, ਭਰਾਵਾਂ ਨੇ ਰਲ ਕੇ, ਖਾਸ ਕਰਕੇ ਇਹਨਾਂ ਦੋਨਾਂ ਨੇ ਤੇ ਹੋਰ ਸੀਗੇ, ਐਸਐਚਓ ਸਾਹਿਬ ਆਏ। ਭਾਜੀ, ਕਿਸ ਵੇਲੇ ਦਾ ਵਾਕਿਆ ਤੇ ਕੀ ਤੁਹਾਨੂੰ ਪਤਾ ਲੱਗਿਆ ਸੀਗਾ?
ਇਹ ਕਰੀਬ 8:30 ਵਜੇ ਸਾਨੂੰ ਜੀ, ਮੈਨੂੰ ਤਾਂ ਜਿਹੜੀ ਇਤਲਾਹ ਮਿਲੀ ਹੈ ਪੀਸੀਆਰ ਤੋਂ, ਤੇ ਇੱਥੇ ਸਾਡੇ ਬਹਿਮਣ ਪੁਲ ਤੇ ਪਿਕਟ ਖੜਦੀ ਹੈਗੀ, ਪਿਕਟ ਤੇ ਜਿਹੜੀ ਹੈਗੀ ਹੈ ਵਿਕਟਰ ਹੈ ਸਾਡੀ ਪੀਸੀਆਰ ਹੈਗੀ।
ਜੀ ਜੀ।
ਇਹਨਾਂ ਨੂੰ ਇਤਲਾਹ ਮਿਲੀ ਸੀਗੀ ਵੀ ਪਿੱਛੇ ਰਿੰਗ ਰੋਡ ਵਾਲੀ ਸਾਈਡ ਇੱਕ ਗੱਡੀ ਡਿੱਗ ਪਈ ਹੈ। ਇਹਨਾਂ ਨੇ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਆਪਦੀਆਂ ਪੱਗਾਂ ਲਾਹ ਕੇ ਤੇ ਕੁਝ ਇਹਨਾਂ ਕੋਲੇ ਜਿਹੜਾ ਗੱਡੀ 'ਚ ਸਾਡੇ ਕੋਲੇ ਰੱਸਾ ਵੀ ਤਕਰੀਬਨ ਹੁੰਦਾ ਹੈਗਾ, ਰੱਸਾ ਵਿੱਚ ਸੱਟ ਕੇ ਤੇ ਇਹਨਾਂ ਨੇ ਮਤਲਬ ਮੁੰਡਿਆਂ ਨੇ ਬੜੀ ਮਿਹਨਤ ਨਾਲ ਇਹ ਸਾਰੇ ਬਾਹਰ ਕੱਢ ਲਏ ਜੀ ਬੱਚੇ ਬੰਦੇ।
ਜੀ ਜੀ। ਜੀ, ਸਾਰੇ ਬਚ ਗਏ ਜੀ?
ਹਾਂਜੀ ਹਾਂਜੀ, ਸਾਰੇ ਬਚ ਗਏ।
ਕਿੰਨੇ ਜਣੇ ਸੀ ਭਾਜੀ?
ਇਹ ਟੋਟਲ ਗਿਣਤੀ ਤਾਂ ਨਹੀਂ ਪਤਾ ਲੱਗਿਆ, ਪਰ ਸਾਰੇ ਦੇ ਸਾਰੇ ਕੱਢ ਲਏ ਹੈਗੇ। ਇਹ ਚ ਸਾਨੂੰ ਜਿਹੜਾ ਪਤਾ ਲੱਗਿਆ ਚਾਰ ਬੱਚੇ ਹੈ ਤੇ ਲੇਡੀਜ਼ ਹੈ ਤਿੰਨ, ਸ਼ਾਇਦ ਦੋ ਵਿੱਚ ਕਹੀ ਜਾਂਦੇ ਵਿੱਚ, ਤੇ ਜੈਂਟਸ ਵੀ ਹੈ ਜੀ।
ਅੱਛਾ। ਜੀ।
ਇਹ ਬੀੜ ਤਲਾਬ ਬਸਤੀ ਨੰਬਰ 6 ਦੇ ਦੱਸ ਰਹੇ ਆ।
ਹਾਂ, ਸਭ ਸੇਫ ਨੇ?
ਸਾਰੇ ਸੇਫ ਨੇ ਲੋਕ।
ਚਲੋ, ਉਸ ਬਹਾਦਰ ਭਰਾਵਾਂ ਨਾਲ ਗੱਲਬਾਤ ਕਰੀਏ। ਕੀ ਤੁਹਾਡਾ ਨਾਮ ਹੈ ਬ੍ਰਦਰ?
ਮੇਰਾ ਜਸਵੰਤ ਸਿੰਘ, ਸੀਨੀਅਰ ਕਾਂਸਟੇਬਲ।
ਜਸਵੰਤ ਜੀ, ਜਸਵੰਤ ਜੀ, ਇਹ ਤੁਸੀਂ ਇੱਥੇ ਹੀ ਸੀਗੇ ਜਦੋਂ ਇਹ ਵਾਕਿਆ ਹੋਇਆ?
ਹਾਂਜੀ ਸਰ, ਇਹ ਡਿਊਟੀ ਤੇ ਸੀਗੇ ਅਸੀਂ ਜੀ।
ਉੱਥੇ ਸੀ ਅਸੀਂ ਨਹਿਰ ਤੇ ਜੀ।
ਹਾਂਜੀ।
ਉਹ ਨਹਿਰ ਤੇ ਸੀ ਸਰ, ਜਦੋਂ ਨਹਿਰ ਤੇ ਸਾਨੂੰ ਆ ਕੇ ਦੱਸਿਆ ਉਦੋਂ ਇਹਨਾਂ ਨੇ ਉਸੇ ਟਾਈਮ ਹੀ ਅਸੀਂ ਆ ਗਏ, ਆ ਕੇ ਤੇ ਮੌਕੇ ਤੇ ਐਸਐਚਓ ਸਾਹਿਬ ਨੂੰ ਅਸੀਂ ਦੱਸਤਾ, ਐਸਐਚਓ ਸਾਹਿਬ ਮੌਕੇ ਤੇ ਆ ਗਏ ਜੀ। ਤੇ ਅਸੀਂ ਰੱਸੇ ਦੀ ਹੈਲਪ ਨਾਲ ਵਿੱਚੇ ਨਰਿੰਦਰ ਸਿੰਘ ਤੇ ਜਸਵੰਤ ਸਿੰਘ।
ਤੁਸੀਂ ਫਿਰ ਪਾਣੀ 'ਚ ਛਾਲ ਮਾਰਦੀ?
ਸਰ, ਮੈਨੂੰ ਵੀ ਤੈਰਨਾ ਘੱਟ ਆਉਂਦਾ ਸੀ, ਲੋਕਾਂ ਦੀ ਮਦਦ ਨਾਲ ਕੱਢ ਲਿਆ ਸੀ ਬੱਚੇ ਸੇਫ ਜੀ।
ਅੱਛਾ, ਕਿੰਨੇ ਜਣੇ ਸੀ, ਕਿੰਨੀ ਕਿੰਨੀ ਉਮਰ ਦੇ ਸੀਗੇ?
ਬੱਚੇ ਤਾਂ ਬਿਲਕੁਲ ਛੋਟੇ 7 ਸਾਲ ਦੇ, ਚਾਰ ਬੱਚੇ 7-7 ਸਾਲ ਦੇ।
ਹਾਂ।
ਚਾਰ ਪੰਜ ਬੱਚੇ ਸੀਗੇ। ਇੱਕ ਲੇਡੀ, ਇੱਕ ਕੁੜੀਆ ਸੀ 16-17 ਸਾਲਾਂ ਦੀ, ਤਿੰਨ ਜਨਾਨੀਆਂ ਸੀ, ਇੱਕ ਬੰਦਾ ਸੀ।
ਅੱਛਾ, ਇੰਨੇ। ਤੇ ਗੱਡੀ ਕਿਹੜੀ ਸੀ ਪਤਾ?
ਗੱਡੀ ਨਹੀਂ ਪਤਾ ਲੱਗਿਆ ਜੀ, ਗੱਡੀ ਵਿੱਚ ਹੀ ਹੈ ਪਾਣੀ ਦੇ ਜੀ।
ਅੱਛਾ, ਤੇ ਜਦੋਂ ਤੁਸੀਂ ਹੁਣ ਆਪਾਂ ਦੇਖ ਰਹੇ ਹਾਂ ਵੀ ਇਹ ਗੱਡੀ ਬਿਲਕੁਲ ਹੁਣ ਪਾਣੀ ਦੇ ਵਿੱਚ ਹੈ, ਦਿਖ ਵੀ ਨਹੀਂ ਰਹੀ ਹੈ ਨਾ, ਪਰ ਜਦੋਂ ਤੁਸੀਂ ਆਏ ਉਦੋਂ ਬਸ ਡਿੱਗੇ ਹੀ ਸੀਗੇ, ਕਿਵੇਂ ਸੀ?
ਉਦੋਂ ਉੱਪਰ ਬੈਠੇ ਸਾਰੇ ਬੱਚੇ, ਸਾਰੇ ਬੱਚੇ ਤੋਂ
5 ਮਿੰਟ ਨਹੀਂ ਲੱਗਣ, 2 ਮਿੰਟ ਹੀ ਲੱਗੇ।
ਬੱਚੇ ਅੰਦਰ ਸੀ, ਉਹਦੇ ਕੋਈ
ਨਹੀਂ, ਪਾਣੀ ਦੇ ਵਿੱਚ ਉੱਪਰ ਗੱਡੀ ਦੇ ਉੱਪਰ ਬੈਠੇ ਸੀ।
ਇੱਕ ਮਿੰਟ। ਉਹਨੂੰ ਸ਼ੀਸ਼ਾ ਭੰਨ ਕੇ ਤੇ ਇੱਕ ਇੱਕ ਕਰਕੇ ਕੱਢ ਕੇ ਉੱਪਰ ਗੱਡੀ ਤੇ ਬਿਠਾਈ ਗਏ।
ਬਿਠਾਈ ਗਏ।
ਹਾਂਜੀ।
ਫਿਰ ਉਹਨੂੰ ਉਸ ਤੋਂ ਬਾਅਦ ਕੱਢਿਆ?
ਉਸ ਤੋਂ ਬਾਅਦ ਰੱਸਾ ਸੱਟਿਆ, ਇਹ ਰੱਸੇ ਦੇ ਖਿੱਚਣ 'ਚ ਸੀ ਤੇ ਉਹ ਦੂਜੇ ਹੋਰ ਪਬਲਿਕ ਦੇ ਬੰਦੇ ਆ ਗਏ ਸੀ, ਉਹ ਵੀ ਖਿੱਚਣ ਸੀ, ਇਹ ਵੀ ਸੀ ਨਾਲ ਖਿੱਚਣ 'ਚ, ਸਾਰੇ ਅਸੀਂ ਮਤਲਬ ਖਿੱਚਣ ਸੀ।
ਇਹ ਕਿੱਧਰੋਂ ਆ ਰਹੇ ਸੀ ਤੇ ਕਿੱਧਰ ਜਾ ਰਹੇ ਸੀ?
ਇਹ ਇਧਰੋਂ ਬੀੜ ਤਲਾਬ ਵੱਲੋਂ ਆ ਰਹੇ ਸੀ।
ਕੋਈ ਸਕੂਲ ਸਕਾਲ ਜਾਂ ਕਿਸੇ ਫੰਕਸ਼ਨ?
ਨਹੀਂ, ਇਹ ਕੋਈ ਗੱਡੀ ਟੈਕਸੀ ਦੱਸੀ ਜਾਂਦੀ ਹੈ।
ਅੱਛਾ।
ਹਾਂਜੀ।
ਤੇ ਸਾਰੇ ਸੇਫ ਨੇ?
ਸਾਰੇ ਸੇਫ, ਹਸਪਤਾਲ ਭੇਜ
ਹਸਪਤਾਲ ਭੇਜ ਦਿੱਤੇ।
ਫੇਰ ਵੀ ਕਲੀਅਰ ਹੈ ਨਾ।
ਜੀ ਬਿਲਕੁਲ, ਤੁਸੀਂ ਇਹ ਦੇਖੋ ਵੀ ਹੁਣ ਇਹ ਨਾ ਕਹਿ ਦਿਓ ਵੀ ਤੈਨੂੰ ਕਿਹੜਾ ਇਹਨਾਂ ਨੇ ਬੁਲਾਇਆ ਸੀਗਾ ਵੀ ਜਿਹੜਾ ਤੂੰ ਆ ਕੇ ਇਹ ਖਬਰ ਕਰਤੀ। ਸੋ ਇਹੋ ਜਿਹੇ ਮੌਕਿਆਂ ਦੇ ਵਿੱਚ ਬੁਲਾਇਆ ਨਹੀਂ ਜਾਂਦਾ ਹੁੰਦਾ, ਖਾਸ ਕਰਕੇ ਦੁੱਖ ਦੇ ਮੌਕਿਆਂ ਦੇ ਵਿੱਚ ਉਦੋਂ ਆਪ ਆਉਣਾ ਪੈਂਦਾ। ਸੋ ਇਸ ਕਰਕੇ ਮੈਂ ਤੁਹਾਨੂੰ ਦਿਖਾ ਦਿਆਂ, ਲੋਕ ਇਨਫੋਰਮ ਕਰਦੇ ਹੁੰਦੇ ਨੇ, ਇਨਫੋਰਮ ਹਨਾ ਵੀ ਆਹ ਹੋ ਗਿਆ ਜੀ, ਉਹ ਹੋ ਗਿਆ। ਸੋ ਇਸ ਕਰਕੇ ਆਹ ਤੁਸੀਂ ਦੇਖੋ, ਇੱਥੇ ਕਾਰ ਡੁੱਬੀ ਹੋਈ ਹੈ। ਹੁਣ ਪੁੱਛਦੇ ਆ ਐਸਐਚਓ ਸਾਹਿਬ ਨੂੰ ਵੀ ਇਹਨੂੰ ਕੱਢਣ ਦੇ ਲਈ ਕੀ ਕਰ ਰਹੇ ਨੇ, ਕੀ ਹੋ ਰਿਹਾ। ਸੋ ਇਹੀ ਤੁਸੀਂ ਵੇਖ ਲਓ ਵੀ ਇਹ ਸਵੇਰੇ ਸਵੇਰ ਦੀ ਖਬਰ ਹੈ ਇੱਥੇ, ਪਰ ਸ਼ੁਕਰ ਮਨਾਓ ਵਾਹਿਗੁਰੂ ਦਾ ਕਿ ਉਹ ਬੱਚੇ ਵੀ ਬਚ ਗਏ। ਆਹ ਦੇਖੋ, ਇਹ ਮੈਨੂੰ ਲੱਗਦਾ ਕਿਸੇ ਦੀ ਦਸਤਾਰ ਹੋਣੀ ਹੈ ਇਹ, ਜਾਂ ਇਹਦੇ ਨਾਲ ਕੱਢਿਆ ਹੋਣਾ ਜਾਂ ਉਹਨਾਂ ਚੋਂ ਹੋਣਾ। ਭਾਜੀ, ਹੁਣ ਇਹ ਗੱਡੀ ਕੱਢਣ ਦੇ ਲਈ ਆਪਾਂ ਕੀ ਕਰ ਰਹੇ?
ਗੱਡੀ ਕੱਢਣ ਲਈ ਅਸੀਂ ਕ੍ਰੇਨ ਮੰਗਾਈ ਹੋਈ ਹੈ ਜੀ, ਉਹ ਗੱਡੀ ਬਾਹਰ ਕੱਢਦੇ ਆ।
ਗੱਡੀ ਬਾਹਰ।
ਹਾਂਜੀ।
ਬਿਲਕੁਲ ਬਿਲਕੁਲ, ਬਹੁਤ ਅੱਛੀ ਗੱਲ ਹੈ ਭਾਜੀ, thank you. ਚੰਗੀ ਗੱਲ ਹੈ ਵੀ ਜਸਵੰਤ ਜੀ, ਆਹ ਦੇਖੋ ਤੁਸੀਂ, ਮੈਂ ਯਾਰ ਇੱਕ ਵਾਰੀ ਫਿਰ ਜਿਹੜੇ ਦਰਸ਼ਕ ਹੁਣ ਜੁੜੇ ਨੇ ਨਾ, ਆਹ ਦਿਖਾਵਾਂ, ਇਹ ਪੁਲਿਸ ਮੁਲਾਜ਼ਮ, ਆਹ ਦੇਖੋ ਤੁਸੀਂ, ਹਨਾ, ਇਹਨਾਂ ਨੇ ਆਪਣੀ ਜਾਨ ਤੇ ਉਹੀ ਗੱਲ ਵੀ ਖੇਡ ਕੇ ਡਿਊਟੀਆਂ ਕਰਕੇ ਇਹਨਾਂ ਨੇ ਤੇ ਉਹਨਾਂ ਬੱਚਿਆਂ ਨੂੰ ਤੇ ਉਹਨਾਂ ਨੂੰ ਸਾਰਿਆਂ ਨੂੰ ਬਚਾਇਆ ਲੋਕਾਂ ਦੀ ਹੈਲਪ ਨਾਲ। ਚੰਗਾ ਹੋਇਆ ਬ੍ਰਦਰ। ਫੇਰ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿਆਂ, ਆਹ ਇਸ ਜਗ੍ਹਾ ਦੇ ਉੱਤੇ ਆਹ ਕਾਰ ਡੁੱਬੀ ਹੋਈ ਹੈ ਇੱਥੇ। ਆਹ ਦੇਖੋ ਤੁਸੀਂ, ਇੱਥੇ ਕਾਰ ਡੁੱਬੀ ਹੋਈ ਹੈ। ਸੋ ਇਸ ਕਰਕੇ ਬਾਈ ਜੀ ਮੇਰਾ ਮਕਸਦ ਇਹ ਸੀ ਵੀ ਚਲੋ ਮੈਂ ਉਹੀ ਗੱਲ ਫਿਰ ਬੈਠਾ ਸੀ ਆਰਾਮ ਨਾਲ, ਕਿਉਂਕਿ 2 ਦਿਨਾਂ ਤੋਂ ਮੈਂ ਘਰੋਂ ਨਹੀਂ ਸੀ ਨਿਕਲਿਆ, ਮੇਰੀ ਅੱਖ ਦਾ ਪ੍ਰੈਸ਼ਰ ਵਧਿਆ ਹੋਇਆ ਸੀ। ਤੁਹਾਨੂੰ ਪਤਾ ਸ਼ਾਇਦ ਜਿਹੜੇ ਲੋਕ ਪੁਰਾਣੇ ਜੁੜੇ ਨੇ ਵੀ ਮੇਰਾ ਗਲੂਕੋਮਾ ਦਾ, ਕਾਲੇ ਮੋਤੀਏ ਦਾ ਅੱਖਾਂ ਦਾ ਆਪਰੇਸ਼ਨ ਕਰਾਇਆ, ਤਾਂ ਜਿਸ ਦਿਨ ਉਸ ਦਿਨ ਮੈਨੂੰ ਫਿਰ ਥੋੜਾ ਜਿਹਾ ਬੋਲਣਾ ਪਿਆ, ਉਹ ਵੀ ਉਹਨਾਂ ਦੇ ਫਾਇਦੇ ਵਾਸਤੇ ਹੀ ਮੈਂ ਆਇਆ ਸੀ। ਤੇ ਅਗਲੇ ਨੇ ਹੁੰਦਾ ਵੀ ਨਹੀਂ ਯਾਰ ਚਲੋ ਹਨਾ, ਹੋ ਸਕਦਾ ਕੋਈ ਉਹਦੇ ਵਿੱਚ ਕੁਝ ਹੋਵੇ ਜਾਂ ਕੀ ਸੀ। ਤੇ ਹੁਣੇ ਫਿਰ ਮੈਂ ਨਿਕਲਿਆ ਤਾਂ ਮੈਨੂੰ ਇਹ ਹੈ ਵੀ ਚਲੋ ਯਾਰ ਅੱਜ ਤੋਂ ਕੰਮ ਸ਼ੁਰੂ ਕਰੀਏ ਆਪਾਂ, ਤੇ ਫਿਰ ਮਿਲਦੇ ਹਾਂ ਜੀ ਹੋਰ ਪ੍ਰੋਗਰਾਮ ਦੇ ਲਈ। ਸੋ ਇਹ ਬਠਿੰਡੇ ਦੀ ਸਰਹਿੰਦ ਨਹਿਰ ਹੈ ਜਿਹੜੀ, ਤੁਸੀਂ ਇਹ ਵੇਖੋ, ਇੱਥੇ ਹਲੇ ਵੀ ਕਾਰ ਡੁੱਬੀ ਹੋਈ ਹੈ ਭਾਜੀ। ਇੱਥੇ ਤੁਹਾਨੂੰ ਮੈਂ ਦਿਖਾ ਦਿਆਂ, ਇੱਥੇ ਅੱਜ ਜਿੱਥੇ ਤੁਹਾਨੂੰ ਕਰਵ ਜਿਹਾ ਬਣਦਾ ਦਿਖਦਾ ਹੋਣਾ ਪਾਣੀ ਦਾ। ਹੁਣ ਐਸਐਚਓ ਸਾਹਿਬ ਨੇ ਕ੍ਰੇਨ ਮੰਗਾਈ ਹੈ ਤੇ ਕ੍ਰੇਨ ਮੰਗਾ ਕੇ ਇਹ ਜਿਹੜੀ ਕਾਰ ਹੈ ਇਹਨੂੰ ਕੱਢਿਆ ਜਾਏਗਾ। ਹਾਂ, ਇਹ ਦੱਸਦੇ ਆ ਵੀ ਸਾਰੇ ਜਣੇ ਜਿੰਨੇ ਜਣੇ ਇਹਦੇ ਚ ਸੀਗੇ ਉਹ ਸਭ ਲੋਕ ਸੇਫ ਕੱਢ ਲਏ ਗਏ। ਬੱਚੇ ਸੀ ਉਹਦੇ ਵਿੱਚ, ਲੇਡੀ ਸੀ ਸ਼ਾਇਦ ਕਹਿੰਦੇ ਨੇ, ਟੈਕਸੀ ਸੀ ਜਿਹਦੇ ਵਿੱਚ ਇਹ ਸਭ ਲੋਕ ਬੈਠੇ ਸੀਗੇ। ਇਹ ਤੁਸੀਂ ਉਹ ਵੇਖ ਲਓ, ਉਹ ਸਾਹਮਣੇ ਜੇ ਪੁਲ ਦਿਖ ਰਿਹਾ ਇਧਰੋਂ ਆ ਰਿੰਗ ਰੋਡ ਵਾਲਾ ਪੁਲ, ਇਹਦੇ ਸੈਂਟਰ ਜਿਹੇ ਦੇ ਵਿੱਚ ਇਹ ਵਾਕਿਆ ਜਿਹੜਾ ਅੱਜ ਸਵੇਰੇ ਹੋਇਆ ਬਠਿੰਡਾ ਦੇ ਵਿੱਚ। ਤੇ ਵਾਹਿਗੁਰੂ ਦਾ ਆਪਾਂ ਸ਼ੁਕਰ ਮਨਾਈਏ ਕਿ ਇਹ ਪੁਲਿਸ ਮੁਲਾਜ਼ਮ ਜਿਹੜੇ ਨੇ ਇੱਥੇ ਪਿਕਟ ਤੇ ਬੈਠੇ ਹੁੰਦੇ ਨੇ ਤੇ ਇਹ ਮੈਂ ਸਲੂਟ ਇਹੋ ਜਿਹੇ ਭਰਾਵਾਂ ਨੂੰ ਜਿਹੜੇ ਇਸ ਤਰੀਕੇ ਨਾਲ ਕੰਮ ਕਰਦੇ ਨੇ। ਆ ਦੇਖੋ, ਸਾਰੀ ਡਰੈਸ ਉਹਦੀ, ਪੂਰਾ ਪਾਣੀ ਦੇ ਵਿੱਚ ਵੜ ਕੇ, ਜਾਂ ਇੱਕ ਉਹ ਸੀ ਇੱਥੇ ਸਰਦਾਰ ਜੀ, ਉਹ ਪਰੇ ਜਾਂਦੇ ਨੇ, ਉਹਨਾਂ ਦਾ ਵੀ ਤੁਹਾਡੇ ਯਾਦ ਹੋਣਾ ਵੀ ਡਿਊਟੀ ਦੌਰਾਨ ਉਹਨਾਂ ਦੇ ਬਾਂਹ ਦੇ ਉੱਤੇ ਇੱਕ ਚੋਰ ਨੇ, ਹਨਾ, ਚਾਕੂ ਮਾਰਿਆ ਸੀ। ਸੋ ਭਾਜੀ, ਕੰਮ ਕਰਨੇ ਬਹੁਤ ਔਖੇ ਨੇ, ਕੋਈ ਵੀ ਹੋਵੇ, ਭਾਵੇਂ ਪ੍ਰੈਸ ਦਾ ਹੋਵੇ, ਭਾਵੇਂ ਪੁਲਿਸ ਦਾ ਹੋਵੇ, ਹਨਾ। ਲੋਕ ਬਹੁਤ ਤਰੀਕੇ ਦੀਆਂ ਘਰ 'ਚ ਬਹਿ ਕੇ ਗੱਲਾਂ ਬਹੁਤ ਕਰ ਲੈਂਦੇ ਨੇ, ਬੜਾ WhatsApp, ਮਤਲਬ ਕਮੈਂਟ ਕਰਨਾ ਕਿਹੜਾ ਔਖਾ ਹੈ? ਕਮੈਂਟ ਤਾਂ ਉਂਗਲਾਂ ਹੀ ਹਿਲਾਣੀ ਹੈ। ਮੌਕੇ ਤੇ ਕੀ ਪੋਜੀਸ਼ਨ ਹੈ, ਉਹ ਨਹੀਂ ਨਾ ਸਾਨੂੰ ਪਤਾ ਹੁੰਦੀ ਵੀ ਕੀ ਹੋਇਆ ਜਾਂ ਉਦੋਂ ਪਹਿਲਾਂ ਕੀ ਹੋਇਆ। ਹੁਣ ਜਿਵੇਂ ਮੈਂ ਆਨਸਰ ਇੱਥੇ ਲਾਈਵ ਹੈ, ਉਦੋਂ ਪਹਿਲਾਂ ਮੈਂ ਪਤਾ ਕੀਤਾ ਵੀ ਕੀ ਹੋਇਆ, ਫੇਰ ਲਾਈਵ ਹੋਇਆ ਨਾ। ਸੇਮ ਇਸੇ ਤਰੀਕੇ ਨਾਲ ਉਸ ਦਿਨ ਵੀ ਹੋਇਆ ਸੀ, ਪਹਿਲਾਂ ਪਤਾ ਕੀਤਾ ਸੀ, ਉਦੋਂ ਕੋਈ ਨਹੀਂ ਸੀ ਬੋਲਿਆ। ਪਰ ਚਲੋ, ਉਸ ਮੁੱਦੇ ਤੇ ਵੀ ਆਪਾਂ ਕਰਾਂਗੇ ਗੱਲਬਾਤ। ਤੇ ਸਲੂਟ ਫਿਰ ਇੱਕ ਵਾਰੀ ਇਹਨਾਂ ਭਰਾਵਾਂ ਨੂੰ ਜਿਨ੍ਹਾਂ ਨੇ ਉਹਨਾਂ ਦੀਆਂ ਜਾਨਾਂ ਬਚਾਈਆਂ, ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।